ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu ਤੇ ਇਹ ਵੀਡੀਓ ਨਾ ਮੇਰੀ ਅ, ਬਾਈ ਸਾਡਾ ਵੱਡਾ ਵੀਰ ਹੈ Aman Randhawa ਲਈ ਹੈ ਤੇ ਅਮ- ਅਮਨ ਨੂੰ ਮੈਂ ਇੱਕ ਮੈਸੇਜ ਦੇਣਾ ਇਸ ਵੀਡੀਓ ਦੇ ਵਿੱਚ, ਹਨਾ, ਤੇ ਉਸ ਤੋਂ ਵੀਡੀਓ ਡਿਲੀਟ ਕਰਵਾਉਣੀ ਆ ਉਹ। ਤੇ ਵੀਰ ਮੇਰੀ ਅ, ਗੱਲ ਸੁਣ ਕੇ ਤੇ ਜਰੂਰ ਗੌਰ ਕਰੇ ਇਸ ਗੱਲ ਤੇ। ਅ, ਗੱਲ ਹੈਗੀ ਹੈ ਕਿ ਪਹਿਲਾਂ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤੁਸੀਂ ਵੀਡੀਓ ਦੇਖੋ ਸਾਰੀ।
ਇੱਕ ਇਹਦੀ ਸਮਝ ਨਹੀਂ ਆਉਂਦੀ ਕਿ ਇਹ ਸ਼ੈ ਕੀ ਆ, ਕਿ ਸਾਬਤ ਕੀ ਕਰਨਾ ਚਾਹੁੰਦੀ ਆ। ਵੇਖਿਓ video.
Best friends, man. You know I come with good karma. If I hit it once, you wanna come back.
ਇੱਕ ਇਹਦੀ ਸਮਝ ਨਹੀਂ ਆਉਂਦੀ ਇਹ ਜਨਾਨੀ ਆ, ਟੈਂਪੂ ਆ ਕਿ ਬੰਦਾ ਵਾ, ਹੈਂ? ਤੂੰ ਆਪ ਦਾ ਮੇਲ ਦੱਸ। ਅਸੀਂ ਜੇ ਜਨਾਨੀ ਆ ਤਾਂ ਤੈਨੂੰ ਕੰਜਰੀ ਕਹੀਏ ਤੇ ਜੇ ਬੰਦਾ ਵਾ ਤਾਂ ਤੈਨੂੰ ਕੰਜਰ ਕਹਿ ਸਕੀਏ ਸਾਨੂੰ।
ਦੇਖ ਲਈ ਨਾ ਬਾਈ ਵੀਡੀਓ? ਦੇਖੋ, ਬਹੁਤ ਵਧੀਆ ਬੰਦਾ ਅਮਨ, ਕਿਉਂਕਿ ਰੋਸਟ ਕਰਦਾ ਹੈ ਜਿਹੜੇ ਅ, ਗੰਦ ਪਾਉਂਦੇ ਆ ਹਨਾ ਜ਼ਿਆਦਾ। ਤੇ ਇਸ ਵਾਰ ਥੋੜਾ ਜਿਹਾ ਕੰਮ ਉਲਟ ਹੋ ਗਿਆ। ਉਲਟ ਇਸ ਤਰ੍ਹਾਂ ਹੋ ਗਿਆ, ਇਹ ਜਿਹੜੀ ਹੈ ਸਿੱਖ ਕੁੜੀ ਆ ਹਰਨਾਮ ਕੌਰ, ਇਹਦਾ ਕੀ ਹੈ, ਇਹਦੇ ਇਹਨੂੰ ਬਿਮਾਰੀ ਹੈ ਹਾਰਮੋਨ ਡਿਜ਼ਰਡ, ਇਹਨੂੰ ਬਿਮਾਰੀ ਹੈ, ਇਹਦੇ ਵਿੱਚ ਵਾਲ ਬਹੁਤ ਜ਼ਿਆਦਾ ਆ ਜਾਂਦੇ ਹੁੰਦੇ ਆ ਹਨਾ, ਸਕਿਨ ਦੇ ਉੱਤੇ ਕਿਤੇ ਵੀ ਆ ਸਕਦੇ ਆ। ਤੇ ਇਹਦੇ ਫੇਸ ਤੇ ਹੈਗੇ ਆ ਜ਼ਿਆਦਾ ਵਾਲ ਹਨਾ। ਤੇ ਇਹ ਵੀਰ ਨੇ ਇਹਨੂੰ ਨਾ ਮਤਲਬ ਕੰਜਰੀ ਵਗੈਰਾ ਚਲੋ ਸ਼ਬਦ ਵਰਤ ਲਏ, ਕੋਈ ਗੱਲ ਨਹੀਂ, ਚਲੋ ਰੋਸਟ ਕਰਦਾ ਬੰਦਾ ਆਮ ਹੀ ਵਰਤ ਲੈਂਦਾ, ਕੋਈ ਵੱਡੀ ਗੱਲ ਨਹੀਂ। ਤੇ ਪਰ ਬਾਈ ਇਹ ਨਾ ਅਮਨ, ਗੱਲ ਕੀ ਹੈ, ਇਹ ਕੁੜੀ ਮਾਡਲਿੰਗ ਕਰਨਾ ਚਾਹੁੰਦੀ ਸੀ ਤੇ ਇਹਨੇ ਕੀ ਕੀਤਾ, ਅ, ਉਹ ਫੇਸ ਦੀ ਵਜ੍ਹਾ ਕਰਕੇ ਇਹਨੂੰ ਲੋਕ ਬਹੁਤ ਜ਼ਿਆਦਾ ਕੁਝ ਕਹਿਣ ਲੱਗ ਗਏ, ਪਰ ਇਹਨੇ ਆਪਣੀ ਮੰਜ਼ਿਲ ਨਹੀਂ ਬਦਲੀ। ਇਹਨੇ ਉਵੇਂ ਹੀ ਆਪਣਾ ਕੰਮ ਸਟਾਰਟ ਕੀਤਾ, ਉਵੇਂ ਹੀ ਮਾਡਲ ਬਣ ਕੇ ਦਿਖਾਇਆ। ਹੁਣ ਇਹ ਦਮਾਲਾ ਬੰਨ੍ਹਦੀ ਹੈ, ਠੀਕ ਹੈ। ਮੇਕਅਪ ਚਲੋ ਕੁੜੀਆਂ ਕਰਦੀਆਂ, ਆਪਾਂ ਕੋਈ ਐ ਨਹੀਂ ਕਹਿੰਦੇ ਹਨਾ, ਕੁੜੀਆਂ ਬਹੁਤ ਕੁਝ ਕਰੀ ਜਾਂਦੀਆਂ, ਸਿੱਖਾਂ ਦੀਆਂ ਕੁੜੀਆਂ ਵੀ ਬਹੁਤ ਕੁਝ ਕਰੀ ਜਾਂਦੀਆਂ, ਐ ਨਹੀਂ ਗੱਲ ਵੀ ਮੇਕਅਪ ਕਰ ਲਿਆ ਹਨਾ, ਵੀ ਹੋਰ ਅੱਜ ਕੱਲ੍ਹ ਪਾਈ ਜਾਂਦੇ ਹਨਾ, ਲਹਿੰਗਾ ਵਗੈਰਾ ਬਹੁਤ ਪਾਉਂਦਾ ਹੀ ਆ। ਪਹਿਲਾਂ ਸਿੰਪਲ ਚ ਸੂਟ ਦੇ ਵਿੱਚ ਹਨਾ ਸਾਰਾ ਕੁਝ ਉਹ ਕਰਦੇ ਸੀ। ਤੇ ਮੇਰੀ ਵੀਰ ਨੂੰ ਬੇਨਤੀ ਹੈ ਵੀ ਇਹ ਕੁੜੀ ਤੋਂ ਇੱਕ ਆਪਾਂ ਨੂੰ ਸਿੱਖਿਆ ਮਿਲਦੀ ਹੈ ਵੀ ਜਿਹੋ ਜਿਹੇ ਤੁਹਾਨੂੰ ਰੱਬ ਨੇ ਬਣਾਤਾ ਨਾ, ਤੁਸੀਂ ਬਹੁਤ ਹੀ ਚੰਗੇ ਹੋ, ਕਿਉਂਕਿ ਤੁਸੀਂ ਆਪਣੀ ਮੰਜ਼ਿਲ ਵੱਲ ਤੁਰਨਾ, ਨਾ ਕਿ ਲੋਕਾਂ ਦੀ ਪਰਵਾਹ ਨਹੀਂ ਕਰਨੀ ਕਿਸੇ ਦੀ ਗੱਲ ਦੀ ਵੀ ਇਹ ਲੋਕ ਸਾਨੂੰ ਕੀ ਕਹਿਣਗੇ, ਕੀ ਕਹਿਣਗੇ ਸਾਡਾ ਮੂੰਹ ਵੇਖ ਕੇ ਤੇ ਕੀ ਕਹਿਣਗੇ ਸਾਡੇ ਅ, ਚਰਿੱਤਰ ਵੇਖ ਕੇ। ਇਹ ਤੁਸੀਂ ਬਿਲਕੁਲ ਨਹੀਂ ਅ, ਸੋਚਣਾਗਾ, ਬਸ ਤੁਸੀਂ ਆਪਣੀ ਮੰਜ਼ਿਲ ਵੱਲ ਵਧਦੇ ਜਾਣਾ। ਤੇ ਇਹ ਕੁੜੀ ਦਾ ਗਿੰਨੀ ਵਰਲਡ ਰਿਕਾਰਡ ਦੇ ਵਿੱਚ ਸਭ ਤੋਂ ਸੋਹਣੀ ਕੁੜੀ, ਦਾੜੀ ਵਾਲੀ ਸਭ ਤੋਂ ਸੋਹਣੀ ਕੁੜੀ ਅ, ਨਾਮ ਵੀ ਦਰਜ ਹੈ। ਤੇ ਮੇਰੀ ਵੀਰ ਨੂੰ ਬੇਨਤੀ ਹੈ ਕਿ ਆਪਾਂ ਅ, ਸਿੱਖਾਂ ਦੀ ਕੁੜੀ ਹੈ ਦੇਖੋ ਹਨਾ, ਚਲੋ ਕੁੜੀ ਕਿਸੇ ਦੀ ਵੀ ਹੁੰਦੀ ਹਨਾ, ਪਰ ਇਸ ਕੁੜੀ ਦਾ ਇੱਕ ਅ, ਬਸ ਆਪਾਂ ਨੂੰ ਮੈਸੇਜ ਹੈ ਵੀ ਤੁਸੀਂ ਜਿਹੋ ਜਿਹੇ ਹੋ ਆਪਣੀ ਮੰਜ਼ਿਲ ਵੱਲ ਤੁਰੋ। ਤੇ ਮੇਰੀ ਬੇਨਤੀ ਹੈ ਵੀਰ ਨੂੰ ਵੀ ਇਹ ਵੀਡੀਓ ਜਿਹੜੀ ਆ ਉਹ ਡਿਲੀਟ ਕਰ ਦੇ। ਤੇ ਬਾਕੀ ਅ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ। ਮੇਰੀ ਵੀਡੀਓ ਅਮਨ ਬਾਈ ਤੱਕ ਅ, ਜ਼ਰੂਰ ਪਹੁੰਚਾ ਦਿਓ ਤੇ ਉਹ ਮੈਨੂੰ ਮੈਸੇਜ ਵੀ ਦੇਵੇ ਵੀ ਹਾਂ ਮੈਂ ਡਿਲੀਟ ਕਰਤੀ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਗੋਡ ਬਲੈਸ you.